ਪਿਆਰੇ ਵਿਦਿਆਰਥੀਓ, ਜਿਹੜੀ ਪੜ੍ਹਾਈ ਦੀ ਤਿਆਰੀ ਹੈ ਉਹ ਰੋਜ਼ਾਨਾ ਦੀ ਖੁਰਾਕ ਹੈ। ਜਿਸ ਤਰੀਕੇ ਦੇ ਨਾਲ ਇੱਕ ਬਾਲਟੀ ਦੁੱਧ ਦੀ ਲੈ ਕੇ ਅਸੀਂ ਪੂਰਾ ਦਿਨ ਪੀਂਦੇ ਰਹੀਏ ਅਤੇ ਬਾਕੀ ਸਾਰਾ ਮਹੀਨਾ ਦੁੱਧ ਨਾ ਪੀਏ ਤਾਂ ਬਹੁਤਾ ਫਾਇਦਾ ਨਹੀਂ ਹੋਣ ਵਾਲਾ, ਨੁਕਸਾਨ ਹੋ ਸਕਦਾ। ਇਸ ਤਰੀਕੇ ਦੇ ਨਾਲ ਅਸੀਂ ਕਿਸੇ ਦਿਨ ਬਹੁਤਾ ਪੜ੍ਹ ਲਈਏ, ਦਿਨ ਰਾਤ ਪੜ੍ਹ ਲਈਏ, ਪਰ ਹਰ ਰੋਜ਼ ਨਾ ਪੜ੍ਹੀਏ ਤਾਂ ਕੋਈ ਬਹੁਤਾ ਫਾਇਦਾ ਨਹੀਂ ਹੋਣ ਵਾਲਾ। ਜੇ ਪੂਰਾ ਫਾਇਦਾ ਲੈਣਾ ਤਾਂ ਸਾਨੂੰ ਰੋਜ਼ਾਨਾ ਪੜ੍ਹਾਈ ਕਰਨੀ ਪਏਗੀ, ਸਮੇਂ ਸਿਰ ਪੜ੍ਹਾਈ ਕਰਨੀ ਪਏਗੀ। ਜਿਹੜਾ ਸਮਾਂ ਅਸੀਂ ਤੈਅ ਕਰ ਲਿਆ ਉਸ ਸਮੇਂ 'ਤੇ ਪੜ੍ਹਾਈ ਕਰਨੀ ਪਏਗੀ। ਇਸ ਲਈ ਪਿਆਰੇ ਵਿਦਿਆਰਥੀਓ, ਇੱਕ ਦਿਨ ਦਾ ਦੁੱਧ ਪੀਣ ਦੇ ਨਾਲ ਕੋਈ ਭਲਵਾਨ ਨਹੀਂ ਬਣਦਾ, ਇੱਕ ਦਿਨ ਦਾ ਘਿਓ ਖਾਣ ਦੇ ਨਾਲ ਕੋਈ ਪਹਿਲਵਾਨ ਨਹੀਂ ਬਣਦਾ। ਇਸ ਤਰੀਕੇ ਦੇ ਨਾਲ ਇੱਕ ਦਿਨ ਦੀ ਪੜ੍ਹਾਈ ਦੇ ਨਾਲ ਕੋਈ ਟੋਪਰ ਨਹੀਂ ਬਣਦਾ। ਇਸ ਲਈ ਪੱਕਾ ਸਮਾਂ, ਹਰ ਰੋਜ਼ ਦੀ ਪੜ੍ਹਾਈ ਤੁਹਾਨੂੰ ਕਰਨੀ ਪਏਗੀ। ਇਹਦੇ ਲਈ ਜਦੋਂ ਮਨ ਬਣ ਜਾਂਦਾ ਫਿਰ ਕੋਈ ਦਿੱਕਤ ਨਹੀਂ ਆਉਂਦੀ। ਇੱਕ ਵਾਰ ਮਨ ਬਣਾਉਣ ਦੀ ਲੋੜ ਹੁੰਦੀ ਹੈ, ਫਿਰ ਇੱਕ ਲੈਅ ਜਿਹੀ ਬਣ ਜਾਂਦੀ ਹੈ ਜਿਸ ਦੇ ਆਸਰੇ ਤੁਸੀਂ ਪ੍ਰਤੀ ਦਿਨ ਪੜ੍ਹ ਸਕਦੇ ਹੋ। ਇਸ ਲਈ ਆਪ ਜੀ ਪ੍ਰਤੀ ਦਿਨ ਪੜ੍ਹੋ, ਉਹਦਾ ਸਮਾਂ ਪੱਕਾ ਕਰੋ ਅਤੇ ਇੱਕ ਦਿਨ ਦੇ ਦੁੱਧ ਪੀ ਕੇ ਜਾਂ ਇੱਕ ਦਿਨ ਦੇ ਘਿਓ ਖਾ ਕੇ ਪਹਿਲਵਾਨ ਬਣਨ ਦੀ ਕੋਸ਼ਿਸ਼ ਨਾ ਕਰੋ। ਇੱਕ ਦਿਨ ਦੇ ਵਿੱਚ ਭਾਵੇਂ ਇੱਕ ਬਾਲਟੀ, ਦੋ ਬਾਲਟੀ, ਇੱਕ ਦਿਨ ਦੇ ਵਿੱਚ ਭਾਵੇਂ ਇੱਕ ਕਿੱਲੋ, ਪੰਜ ਕਿੱਲੋ ਦੁੱਧ ਘਿਓ ਖਾ ਪੀ ਕੇ ਜਿਸ ਤਰੀਕੇ ਦੇ ਨਾਲ ਸਿਹਤ ਨਹੀਂ ਬਣ ਸਕਦੀ, ਉਸ ਤਰੀਕੇ ਦੇ ਨਾਲ ਇੱਕ ਦਿਨ ਦੀ ਤਿਆਰੀ ਕਰਕੇ ਕੋਈ ਗੱਲਬਾਤ ਨਹੀਂ ਬਣਦੀ। ਇਸ ਲਈ ਹਰ ਰੋਜ਼ ਲੱਗੇ ਰਹੋ, ਲੱਗੇ ਰਹੋ, ਲੱਗੇ ਰਹੋ, ਫਿਰ ਜਾ ਕੇ ਕਾਮਯਾਬੀ ਮਿਲਦੀ ਹੈ। ਇਸ ਲਈ ਪਿਆਰੇ ਵਿਦਿਆਰਥੀਓ, ਬੇਨਤੀ ਹੈ ਕਿ ਜਦੋਂ ਵੀ ਤਿਆਰੀ ਕਰਨੀ ਆ, ਰੋਜ਼ਾਨਾ ਲੱਗੇ ਰਹਿਣਾ ਅਤੇ ਇੱਕ ਦਿਨ ਦਾ ਖੁਰਾਕ ਖਾ ਕੇ ਪਹਿਲਵਾਨ ਬਣਨ ਦੀ ਕੋਸ਼ਿਸ਼ ਨਹੀਂ ਕਰਨੀ। ਬਹੁਤ ਬਹੁਤ ਧੰਨਵਾਦ।